ਸਰ, ਰੈੱਡ ਅਲਰਟ ਨੂੰ ਲੈ ਕੇ ਅ, ਮੋਗਾ ਪੁਲਿਸ ਵੱਲੋਂ ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ। ਅ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰ?
ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੇ ਅਸੀਂ ਨਾਕਾਬੰਦੀ ਕੀਤੀ ਹੈ। ਇਹਦੇ ਵਿੱਚ ਅਸੀਂ ਜੇ ਸ਼ਹਿਰ ਦੇ ਵਿੱਚ ਨੌ ਨਾਕ ਜਿਹੜੇ ਜਗ੍ਹਾ ਤੇ ਨਾਕਾਬੰਦੀ ਕੀਤੀ ਹੈ, ਜਿਹਦੇ ਤੇ ਹਰ ਜਗ੍ਹਾ ਤੇ ਸਾਡੇ ਮਤਲਬ ਦਸ ਬੰਦੇ ਤੈਨਾਤ ਨੇ, ਜਿਹਦੇ ਵਿੱਚ ਸਾਡੇ ਜਿਹੜੇ ਅ, ਚਾਰ ਐਸਐਚਓ ਨੇ, ਅ, ਉਹ ਵੀ ਮੌਕੇ ਤੇ ਤੈਨਾਤ ਨੇ ਤੇ ਉਹਦੇ ਵਿੱਚ ਅਸੀਂ ਹਰ ਵਹੀਕਲ ਦੀ ਚੈਕਿੰਗ ਕਰ ਰਹੇ ਹਾਂ।
ਕਿਹੜੇ ਕਿਹੜੇ ਵਹੀਕਲ ਜਿਹੜੇ ਰੋਕੇ ਗਏ ਸਰ, ਕਿਸ ਤਰ੍ਹਾਂ ਦੀ ਚੈਕਿੰਗ ਹੈ?
ਇਹਦੇ ਵਿੱਚ ਸਾਰੇ ਤਰ੍ਹਾਂ ਦੇ ਵਹੀਕਲ ਹੀ ਜਿਹੜੇ ਜਿੰਨੇ ਵੀ ਵਹੀਕਲ ਹੈ, ਸਾਰਿਆਂ ਦੀ ਚੈਕਿੰਗ ਕਰ ਰਹੇ ਹਾਂ, two wheeler, four wheeler.
Alert ਨੂੰ ਲੈ ਕੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਮੋਗਾ ਪੁਲਿਸ ਦੇ?
ਅਲਰਟ ਨੂੰ ਲੈ ਕੇ ਸਾਡੇ ਜਿਹੜੇ ਪੂਰੀ ਤਰ੍ਹਾਂ ਪ੍ਰਬੰਧ ਨੇ, ਇਹਦੇ ਵਿੱਚ ਮਤਲਬ ਹਰ ਅਸੀਂ ਸਥਿਤੀ ਨਾਲ ਨਜਿੱਠਣ ਨੂੰ ਤਿਆਰ ਹਾਂ।
ਸਰ, ਰੈੱਡ ਅਲਰਟ ਨੂੰ ਲੈ ਕੇ ਅ, ਮੋਗਾ ਪੁਲਿਸ ਵੱਲੋਂ ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ। ਅ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰ?
ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੇ ਅਸੀਂ ਨਾਕਾਬੰਦੀ ਕੀਤੀ ਹੈ। ਇਹਦੇ ਵਿੱਚ ਅਸੀਂ ਜੇ ਸ਼ਹਿਰ ਦੇ ਵਿੱਚ ਨੌ ਨਾਕ ਜਿਹੜੇ ਜਗ੍ਹਾ ਤੇ ਨਾਕਾਬੰਦੀ ਕੀਤੀ ਹੈ, ਜਿਹਦੇ ਤੇ ਹਰ ਜਗ੍ਹਾ ਤੇ ਸਾਡੇ ਮਤਲਬ ਦਸ ਬੰਦੇ ਤੈਨਾਤ ਨੇ, ਜਿਹਦੇ ਵਿੱਚ ਸਾਡੇ ਜਿਹੜੇ ਅ, ਚਾਰ ਐਸਐਚਓ ਨੇ, ਅ, ਉਹ ਵੀ ਮੌਕੇ ਤੇ ਤੈਨਾਤ ਨੇ ਤੇ ਉਹਦੇ ਵਿੱਚ ਅਸੀਂ ਹਰ ਵਹੀਕਲ ਦੀ ਚੈਕਿੰਗ ਕਰ ਰਹੇ ਹਾਂ।
ਕਿਹੜੇ ਕਿਹੜੇ ਵਹੀਕਲ ਜਿਹੜੇ ਰੋਕੇ ਗਏ ਸਰ, ਕਿਸ ਤਰ੍ਹਾਂ ਦੀ ਚੈਕਿੰਗ ਹੈ?
ਇਹਦੇ ਵਿੱਚ ਸਾਰੇ ਤਰ੍ਹਾਂ ਦੇ ਵਹੀਕਲ ਹੀ ਜਿਹੜੇ ਜਿੰਨੇ ਵੀ ਵਹੀਕਲ ਹੈ, ਸਾਰਿਆਂ ਦੀ ਚੈਕਿੰਗ ਕਰ ਰਹੇ ਹਾਂ, two wheeler, four wheeler.
Alert ਨੂੰ ਲੈ ਕੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਮੋਗਾ ਪੁਲਿਸ ਦੇ?
ਅਲਰਟ ਨੂੰ ਲੈ ਕੇ ਸਾਡੇ ਜਿਹੜੇ ਪੂਰੀ ਤਰ੍ਹਾਂ ਪ੍ਰਬੰਧ ਨੇ, ਇਹਦੇ ਵਿੱਚ ਮਤਲਬ ਹਰ ਅਸੀਂ ਸਥਿਤੀ ਨਾਲ ਨਜਿੱਠਣ ਨੂੰ ਤਿਆਰ ਹਾਂ।
ਸਰ, ਰੈੱਡ ਅਲਰਟ ਨੂੰ ਲੈ ਕੇ ਅ, ਮੋਗਾ ਪੁਲਿਸ ਵੱਲੋਂ ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ। ਅ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰ?
ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੇ ਅਸੀਂ ਨਾਕਾਬੰਦੀ ਕੀਤੀ ਹੈ। ਇਹਦੇ ਵਿੱਚ ਅਸੀਂ ਜੇ ਸ਼ਹਿਰ ਦੇ ਵਿੱਚ ਨੌ ਨਾਕ ਜਿਹੜੇ ਜਗ੍ਹਾ ਤੇ ਨਾਕਾਬੰਦੀ ਕੀਤੀ ਹੈ, ਜਿਹਦੇ ਤੇ ਹਰ ਜਗ੍ਹਾ ਤੇ ਸਾਡੇ ਮਤਲਬ ਦਸ ਬੰਦੇ ਤੈਨਾਤ ਨੇ, ਜਿਹਦੇ ਵਿੱਚ ਸਾਡੇ ਜਿਹੜੇ ਅ, ਚਾਰ ਐਸਐਚਓ ਨੇ, ਅ, ਉਹ ਵੀ ਮੌਕੇ ਤੇ ਤੈਨਾਤ ਨੇ ਤੇ ਉਹਦੇ ਵਿੱਚ ਅਸੀਂ ਹਰ ਵਹੀਕਲ ਦੀ ਚੈਕਿੰਗ ਕਰ ਰਹੇ ਹਾਂ।
ਕਿਹੜੇ ਕਿਹੜੇ ਵਹੀਕਲ ਜਿਹੜੇ ਰੋਕੇ ਗਏ ਸਰ, ਕਿਸ ਤਰ੍ਹਾਂ ਦੀ ਚੈਕਿੰਗ ਹੈ?
ਇਹਦੇ ਵਿੱਚ ਸਾਰੇ ਤਰ੍ਹਾਂ ਦੇ ਵਹੀਕਲ ਹੀ ਜਿਹੜੇ ਜਿੰਨੇ ਵੀ ਵਹੀਕਲ ਹੈ, ਸਾਰਿਆਂ ਦੀ ਚੈਕਿੰਗ ਕਰ ਰਹੇ ਹਾਂ, two wheeler, four wheeler.
Alert ਨੂੰ ਲੈ ਕੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਮੋਗਾ ਪੁਲਿਸ ਦੇ?
ਅਲਰਟ ਨੂੰ ਲੈ ਕੇ ਸਾਡੇ ਜਿਹੜੇ ਪੂਰੀ ਤਰ੍ਹਾਂ ਪ੍ਰਬੰਧ ਨੇ, ਇਹਦੇ ਵਿੱਚ ਮਤਲਬ ਹਰ ਅਸੀਂ ਸਥਿਤੀ ਨਾਲ ਨਜਿੱਠਣ ਨੂੰ ਤਿਆਰ ਹਾਂ।
ਸਰ, ਰੈੱਡ ਅਲਰਟ ਨੂੰ ਲੈ ਕੇ ਅ, ਮੋਗਾ ਪੁਲਿਸ ਵੱਲੋਂ ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ। ਅ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰ?
ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੇ ਅਸੀਂ ਨਾਕਾਬੰਦੀ ਕੀਤੀ ਹੈ। ਇਹਦੇ ਵਿੱਚ ਅਸੀਂ ਜੇ ਸ਼ਹਿਰ ਦੇ ਵਿੱਚ ਨੌ ਨਾਕ ਜਿਹੜੇ ਜਗ੍ਹਾ ਤੇ ਨਾਕਾਬੰਦੀ ਕੀਤੀ ਹੈ, ਜਿਹਦੇ ਤੇ ਹਰ ਜਗ੍ਹਾ ਤੇ ਸਾਡੇ ਮਤਲਬ ਦਸ ਬੰਦੇ ਤੈਨਾਤ ਨੇ, ਜਿਹਦੇ ਵਿੱਚ ਸਾਡੇ ਜਿਹੜੇ ਅ, ਚਾਰ ਐਸਐਚਓ ਨੇ, ਅ, ਉਹ ਵੀ ਮੌਕੇ ਤੇ ਤੈਨਾਤ ਨੇ ਤੇ ਉਹਦੇ ਵਿੱਚ ਅਸੀਂ ਹਰ ਵਹੀਕਲ ਦੀ ਚੈਕਿੰਗ ਕਰ ਰਹੇ ਹਾਂ।
ਕਿਹੜੇ ਕਿਹੜੇ ਵਹੀਕਲ ਜਿਹੜੇ ਰੋਕੇ ਗਏ ਸਰ, ਕਿਸ ਤਰ੍ਹਾਂ ਦੀ ਚੈਕਿੰਗ ਹੈ?
ਇਹਦੇ ਵਿੱਚ ਸਾਰੇ ਤਰ੍ਹਾਂ ਦੇ ਵਹੀਕਲ ਹੀ, ਜਿਹੜੇ ਜਿੰਨੇ ਵੀ ਵਹੀਕਲ ਹੈ, ਸਾਰਿਆਂ ਦੀ ਚੈਕਿੰਗ ਕਰ ਰਹੇ ਹਾਂ, two wheeler, four wheeler.
Alert ਨੂੰ ਲੈ ਕੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਮੋਗਾ ਪੁਲਿਸ ਦੇ ਸਰ?
ਅਲਰਟ ਨੂੰ ਲੈ ਕੇ ਸਾਡੇ ਜਿਹੜੇ ਪੂਰੀ ਤਰ੍ਹਾਂ ਪ੍ਰਬੰਧ ਨੇ, ਇਹਦੇ ਵਿੱਚ ਮਤਲਬ ਹਰ ਅਸੀਂ ਸਥਿਤੀ ਨਾਲ ਨਜਿੱਠਣ ਨੂੰ ਤਿਆਰ ਹਾਂ।